ਪੱਚੀ ਸਿੰਘ ਭੇਜੇ ਸੀ ਮਹਾਰਾਜ ਨੇ ਧੀਰਮਲ ਕੋ, ਗੁਰੂ ਗੋਬਿੰਦ ਸਿੰਘ ਜੀ, ਵੀ ਜਾਓ ਸਰੂਪ ਲੈ ਕੇ ਆਓ ਗੁਰੂ ਗ੍ਰੰਥ ਸਾਹਿਬ ਜੀ। ਮਹਾਰਾਜ ਉਹ ਕਿਉਂ? ਕਹਿੰਦੇ ਵੀ ਸਿੱਖਾਂ ਨਾਲ ਵਾਅਦਾ ਕੀਤਾ ਸੀ ਜਦੋਂ ਜੰਗਾਂ ਜੁੱਧਾਂ ਤੋਂ ਵਿਹਲੇ ਹੋਏ ਤੇ ਅਰਥ ਕਰਾਂਗੇ ਸਾਰੇ, ਆਖੋ ਸਾਧਨ। ਸਿੱਖ ਕਹਿੰਦੇ ਮਹਾਰਾਜ ਹੁਣ ਕਰ ਦਿਓ ਅਰਥ। ਉਹ ਫਿਰ ਸਿੰਘ ਭੇਜੇ ਦੋ ਤਿੰਨ, ਬਾਬਾ ਦੀਪ ਸਿੰਘ ਨੂੰ ਪਹੂਵਿੰਡ ਸਾਹਿਬ ਤੋਂ ਲੈ ਕੇ ਆਓ। ਹਾਂ, ਜਦੋਂ ਪੱਚੀ ਸਿੰਘ ਗਏ ਧੀਰਮਲ ਕੋ ਤੇ ਉਹਨਾਂ ਨਾ ਕਰਤੀ, ਜੇ ਉਹ ਜੋਤ ਹੈ ਤੇ ਆਪੇ ਬਾਣੀ ਉਚਾਰ ਲਵੇ, ਆਖੋ ਸਤਨਾਮ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਹੁਣ ਤੇ ਮਿਹਣਾ ਮਾਰਤਾ ਉਹਨਾਂ। ਫਿਰ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਨੂੰ ਇਧਰੋਂ ਬੁਲਾਇਆ, ਸਾਬੋ ਕੀ ਤਲਵੰਡੀ ਤੋਂ ਸਿੰਘ ਭੇਜ ਕੇ, ਉਹਨਾਂ ਕੋਲੋਂ ਕਾਗਜ਼ ਕਲਮ ਸ਼ਾਹੀ ਦੀ ਸੇਵਾ ਲਈ ਬਾਬਾ ਦੀਪ ਸਿੰਘ ਕੋ, ਇੱਧਰ ਭਾਈ ਮਨੀ ਸਿੰਘ ਜੀ ਕੋ ਲਿਖਾਈ ਦੀ। ਨੌ ਮਹੀਨੇ ਨੌ ਦਿਨ ਨੌ ਘੜੀਆਂ ਵਿੱਚ ਆਤਮਿਕ ਬਲ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀ ਬਾਣੀ ਜ਼ਬਾਨੀ ਉਚਾਰਨ ਕੀਤੀ। ਪੂਰਾ ਪੂਰਾ ਹੀ ਹੈ, ਪੂਰਾ ਪੂਰਾ ਹੀ ਹੈ। ਮੈਂ ਗੱਲ ਕੀ ਕਰ ਰਿਹਾ, ਜਦੋਂ ਦੋ ਤਿੰਨ ਸਿੰਘ ਵੀ ਭੇਜੇ ਪਹੂਵਿੰਡ ਸਾਹਿਬ, ਬਾਬਾ ਜੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਨੇ ਯਾਦ ਕੀਤਾ। ਬਾਬਾ ਜੀ ਕਹਿੰਦੇ ਚੱਲਾਂਗੇ ਜ਼ਰੂਰ ਭਾਈ, ਸਾਡੇ ਮਾਲਕ ਦਾ ਸੁਨੇਹਾ ਲੈ ਕੇ ਆਇਓ, ਪਰ ਐਡੀ ਦੂਰੋਂ ਆਇਓ, ਘੋੜੇ ਤੇ ਲੱਤਾਂ ਲਮਕ ਕੇ ਹੀ ਦਰਦ ਕਰਨ ਲੱਗ ਪੈਂਦੀਆਂ। ਪਹਿਲੇ ਤੁਸੀਂ ਆ ਵਾਣ ਦੇ ਮੰਜੇ ਤੇ ਲੇਟੋ, ਅਸੀਂ ਤੇਲ ਦੀ ਮਾਲਿਸ਼ ਹੋਰ ਹਾਜ਼ਰੀ ਲਾ ਕੇ ਤੁਹਾਡੀਆਂ ਲੱਤਾਂ ਘੁੱਟਣ ਦੀ ਸੇਵਾ ਕਰਨੀ ਹੈ। ਬਾਬਾ ਜੀ ਦਾ ਇੰਨਾ ਮਨ ਨਹੀਂ ਆਹ ਸਿੱਖੀ ਹੈ। ਸਿੱਖਾਂ ਦਾ ਮਨ ਨੀਵਾਂ ਮਤ ਐਡਾ ਆਪ ਇਸ਼ਨਾਨ ਕਰਾਣਾ। ਇਹ ਅੱਜ ਇਸ ਪ੍ਰਚਾਰ ਦੀ ਕਿੰਨੀ ਲੋੜ ਹੈ ਕਿ ਭਾਈ ਗੁਰਦਾਸ ਜੀ ਕਹਿੰਦੇ ਆ, ਕਿਸੇ ਨੇ ਚਿੱਟੀ ਬੰਨੀ, ਖੱਟੀ ਬੰਨੀ, ਕਾਲੀ ਬੰਨੀ, ਨੀਲੀ ਬੰਨੀ, ਕੋਈ ਗੱਲ ਨਹੀਂ, ਜਿਹੜੀ ਵੀ ਬੰਨੀ ਹੈ ਇੱਕ ਦੂਜੇ ਨਾਲ ਪਿਆਰ ਕਰੋ। ਹੈ ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਲਦਸਤੇ ਦੇ ਫੁੱਲ ਨੇ, ਆਪਣੀ ਆਪਣੀ ਜਗ੍ਹਾ ਸੇਵਾ ਨਿਭਾ ਰਹੇ। ਆਖੋ ਸਤਨਾਮ। ਡਿਊਟੀਆਂ ਨਿਭਾ ਰਹੇ। ਤੇ ਭਾਈ ਗੁਰਦਾਸ ਜੀ ਇੱਥੋਂ ਤੱਕ ਕਹਿੰਦੇ ਐ, ਉਹ ਸਿੱਖ ਦੀਆਂ ਲੱਤਾਂ ਨਹੀਂ ਘੁੱਟ ਸਕਦਾ, ਚੱਲ ਨਾ ਘੁੱਟ। ਤੂੰ ਸਿੱਖ ਦੇ ਇਸ਼ਨਾਨ ਨਹੀਂ ਕਰਾ ਸਕਦਾ, ਨਾ ਕਰਾ। ਭਾਈ ਗੁਰਦਾਸ ਜੀ ਕਹਿੰਦੇ ਸਿੱਖ ਸਿੱਖ ਨੂੰ ਭਾਵਨਾ ਨਾਲ ਇੱਕ ਪਾਣੀ ਦਾ ਗਲਾਸ ਹੀ ਪਿਆ ਦੇਵੇ, ਅਸਮੇਧ ਜੱਗ ਦਾ ਫਲ ਝੋਲੀ 'ਚ ਪੈ। ਸਿੱਖ ਕੋ ਪਿਲਾਏ ਪਾਣੀ ਭਾਉ ਕਰ ਕੁਰਖੇਤ, ਸਮੇਤ ਜਗ ਫਲ ਸਿੱਖ ਕੋ ਜਿਵਾਏਗਾ। ਹੁਣ ਅਖੀਰਲੀ ਗੱਲ ਕਹਿ ਕੇ, ਗੁਣ ਬੜੇ ਨੇ ਬੇਅੰਤ। ਬਾਬਾ ਜੀ ਆਗੂ ਵੀ ਸੀ, ਆਗੂ 'ਚ ਨੌ ਗੁਣ ਹੁੰਦੇ ਨੇ, ਇਹ ਫਿਰ ਜਿਵੇਂ ਅਗਲੀ ਵਾਰੀ ਲਵਾਂਗੇ। ਉਹ ਨੌ ਦੇ ਨੌ ਗੁਣ ਤੁਹਾਨੂੰ ਬਾਬਾ ਦੀਪ ਸਿੰਘ ਜੀ ਦਰਸ਼ਨ ਹੋਣਗੇ। ਕੋਈ ਵੀ ਆਗੂ ਹੋਵੇ ਉਹਦੇ 'ਚ ਨੌ ਗੁਣ ਹੁੰਦੇ ਨੇ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਉਹ ਸਾਰੇ ਬਾਬਾ ਜੀ ਹੈਗੇ, ਉਹ ਅਗਲੀ ਵਾਰੀ ਲਾਂਗੇ ਜਿਵੇਂ ਵੀ। ਤੇ ਬਾਬਾ ਜੀ ਘੱਟ ਖਾਣ 'ਚ ਵੀ ਪੂਰੇ, ਘੱਟ ਬੋਲਣ 'ਚ ਵੀ ਪੂਰੇ।
ਘੱਟ ਸੌਣ 'ਚ ਵੀ ਪੂਰੇ। ਬਾਬਾ ਦੀਪ ਸਿੰਘ ਜੀ ਸੰਗਤ ਜੀ ਹੱਥੀ ਸੇਵਾ ਕਮਾਣ ਵਿੱਚ ਵੀ ਪੂਰੇ। ਆਖੋ ਸਤਿਨਾਮ। ਬਸ ਇੱਕ ਮਿੰਟ 'ਚ ਸਮਾਪਤੀ ਏ। ਬਾਬਾ ਦੀਪ ਸਿੰਘ ਜੀ ਸੰਤੋਖ ਵਿੱਚ ਵੀ ਪੂਰੇ, ਪਕੜ ਤੋਂ ਵੀ ਰਹਿਤ, ਧੀਰਜ ਵਿੱਚ ਵੀ ਪੂਰੇ ਤੇ ਨਿਮਰਤਾ ਵਿੱਚ ਵੀ ਪੂਰੇ। ਗੱਜ ਕੇ ਆਖੋ ਸਤਿਨਾਮ। ਨਿਮਰਤਾ 'ਚ ਵੀ ਪੂਰੇ। ਇੱਕ ਗੱਲ ਸੁਣ ਲਓ, ਜਦੋਂ ਮਾਤਾ ਜੀ ਤੇ ਪਿਤਾ ਜੀ ਗਏ ਨਾ ਪਹੁਵਿੰਡ ਸਾਹਿਬ, ਬਾਬਾ ਜੀ ਨਾਲ ਗਏ। ਕਿੰਨੇ ਭਾਗਾਂ ਵਾਲੇ ਹੋ ਤੁਸੀਂ, ਪਹੁਵਿੰਡ ਸਾਹਿਬ ਦੀ ਕਾਰ ਸੇਵਾ ਤੁਹਾਡੀ ਝੋਲੀ 'ਚ ਪਈ ਹੈ। ਬਾਬਾ ਜੀ ਦਾ ਤਰਸ ਨਹੀਂ ਤੇ ਹੋਰ ਕੀ ਹੈ। ਉਹ ਕਿੱਡਾ ਵੱਡਾ ਸਥਾਨ ਹੋਏਗਾ ਜਿੱਥੋਂ ਬਾਬਾ ਦੀਪ ਸਿੰਘ ਅਨੰਦਪੁਰ ਸਾਹਿਬ ਗਏ ਅੰਮ੍ਰਿਤ ਛਕਣ, ਜਿੱਥੋਂ ਬਾਬਾ ਦੀਪ ਸਿੰਘ ਜੀ ਸਾਬੋ ਕੀ ਤਲਵੰਡੀ ਗਏ ਚੱਲ ਕੇ। ਆਖੋ ਸਤਿਨਾਮ। ਗੁਰੂ ਗੋਬਿੰਦ ਸਿੰਘ ਦੇ ਚਰਨ। ਤੇ ਉਹ ਫਿਰ ਜਦੋਂ ਦਸ ਪੰਦਰਾਂ ਦਿਨ ਬੀਤ ਗਏ ਤੇ ਮਾਤਾ ਜੀ ਕਹਿੰਦੇ ਪੁੱਤਰ ਘਰ ਜਾਣਾ, ਸਾਰਾ ਕੰਮ ਕਾਰ ਛੱਡ ਕੇ ਆਏ ਆ। ਬਾਬਾ ਜੀ ਕਹਿਣ ਮੇਰਾ ਦਿਲ ਨਹੀਂ ਕਰਦਾ। ਬਾਬਾ ਦੀਪ ਸਿੰਘ ਕਹਿਣ ਮੇਰਾ ਦਿਲ ਨਹੀਂ ਕਰਦਾ। ਮਾਤਾ ਮਾਤਾ ਕਹਿੰਦੀ ਅੰਮ੍ਰਿਤ ਛਕ ਕੇ ਘਰ ਥੋੜ੍ਹੀ ਛੱਡ ਦਈਦਾ, ਘਰ ਜਾਣਾ। ਉਹ ਕਹਿੰਦੇ ਮਾਤਾ ਜੀ ਮੈਂ ਸਮਝਦਾ ਗੱਲ ਨੂੰ, ਮੇਰਾ ਦਿਲ ਨਹੀਂ ਕਰਦਾ। ਤੇ ਕੋ ਗੱਲ ਹੋ ਰਹੀ ਹੈ ਤੇ ਕੋਲੋਂ ਲੰਘਦੇ ਪਏ ਗੁਰੂ ਗੋਬਿੰਦ ਸਿੰਘ ਘੋੜੇ ਤੇ। ਤੇ ਮਹਾਰਾਜ ਕਹਿੰਦੇ ਮਾਤਾ ਜੀ ਕੀ ਗੱਲ ਆ, ਕੀ ਗੱਲ ਹੋ ਰਹੀ ਹੈ ਮਾਂ ਪੁੱਤਰ ਦੀ? ਕਹਿੰਦੇ ਜੀ ਤੁਸੀਂ ਆ ਗਏ ਵਧੀਆ ਹੋ ਗਿਆ, ਤੁਸੀਂ ਸਮਝਾਓ, ਘਰ ਥੋੜ੍ਹੀ ਛੱਡ ਦਈਦਾ ਕੋਈ ਅੰਮ੍ਰਿਤ ਛਕ ਕੇ। ਇਹ ਕਹਿੰਦਾ ਮੈਂ ਘਰ ਨਹੀਂ ਜਾਣਾ। ਤੇ ਬਾਜਾਂ ਵਾਲੇ ਨੇ ਅੱਗੋਂ ਕੀ ਕਿਹਾ, ਮਾਤਾ ਜੀ ਜੇ ਨਹੀਂ ਜਾਂਦਾ ਤੇ ਰਹਿਣ ਦਿਓ, ਇਹਦਾ ਨਾਂ ਦੀਪ ਏ, ਗੁਰੂ ਨਾਨਕ ਦੇ ਘਰ ਨੇ ਇਹਦੇ ਕੋਲੋਂ ਕਈ ਬੂਝੇ ਦੀਪ ਜਗਾਉਣ ਦੀ ਸੇਵਾ ਲੈਣੀ, ਸੇਵਾ ਲੈਣੀ। ਮੈਂ ਗੱਲ ਲਿਆਣੀ ਨਿਮਰਤਾ ਤੇ, ਨਿਮਰਤਾ 'ਚ ਵੀ ਪੂਰੇ। ਜਦੋਂ ਫਿਰ ਮਾਤਾ ਜੀ ਨੇ ਸਤ ਬਚਨ ਕਰਤਾ ਵੀ ਬਾਜਾਂ ਵਾਲਾ ਕਹਿੰਦੇ ਫਿਰ ਠੀਕ, ਕਿਤੇ ਇੱਕ ਜਗ੍ਹਾ ਤੇ ਰੱਖੀ ਸਤ ਬਚਨ ਦੀ, ਉਹੀ ਬੰਦਾ ਕਾਮਯਾਬ ਹੈ ਜਿਹੜਾ ਇੱਕ ਜਗ੍ਹਾ ਤੇ ਰੱਖੇ ਸਤ ਬਚਨ ਕਰਨ ਦੀ। ਉਹ ਫਿਰ ਜਦੋਂ ਮਾਤਾ ਜੀ ਚਲੇ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਐ, ਦੀਪ ਸਿੰਘ ਜੀ ਮਹਾਰਾਜ ਸ਼ਸਤਰ ਚਲਾਉਣੇ ਆਉਂਦੇ ਐ? ਆਖੋ ਸਤਿਨਾਮ। ਇਹ ਗੱਲ ਸੁਣਨ ਵਾਲੀ ਹੈ ਨਿਮਰਤਾ ਦੀ। ਸ਼ਸਤਰ ਚਲਾਉਣੇ ਆਉਂਦੇ ਐ? ਬਾਬਾ ਜੀ ਕਹਿੰਦੇ, ਬਾਬਾ ਦੀਪ ਸਿੰਘ ਜੀ ਕਹਿੰਦੇ ਧਰਮ ਸੰਕਟ ਪੈ ਗਿਆ। ਆਖੋ ਸਤਿਨਾਮ। ਇਹ ਧਰਮ ਸੰਕਟ ਪੈ ਗਿਆ। ਗੁਰੂ ਗੋਬਿੰਦ ਸਿੰਘ ਮੈਨੂੰ ਪੁੱਛਦੇ ਪਏ ਆ ਸ਼ਸਤਰ ਚਲਾਉਣੇ ਆਉਂਦੇ ਐ, ਜੇ ਮੈਂ ਕਹਿੰਦਾ ਆਉਂਦੇ ਐ, ਹਉਮੈ। ਆਖੋ ਸਤਿਨਾਮ। ਅੱਛਾ ਆਉਂਦੇ ਐ, ਹਉਮੈ। ਬਾਬਾ ਜੀ ਕਹਿੰਦੇ, ਬਾਬਾ ਜੀ ਕਹਿੰਦੇ ਵੀ ਜੇ ਮੈਂ ਕਹਿੰਦਾ ਨਹੀਂ ਚਲਾਉਣੇ ਆਉਂਦੇ ਤੇ ਝੂਠ ਹੈ। ਆਖੋ ਸਤਿਨਾਮ। ਵੀ ਧਰਮ ਸੰਕਟ ਪੈ ਗਿਆ ਵੀ ਜੇ ਮੈਂ ਕਹਿੰਦਾ ਆਉਂਦੇ ਆ ਤੇ ਹਉਮੈ ਆ, ਜੇ ਕਹਿੰਦਾ ਨਹੀਂ ਆਉਂਦੇ ਤੇ ਆਉਂਦੇ ਆ, ਝੂਠ। ਉਹ ਬੋਲਦੇ ਨਹੀਂ ਦੀਪ ਸਿੰਘ ਜੀ ਸ਼ਸਤਰ ਚਲਾਉਣੇ ਆਉਂਦੇ ਆ। ਹੋਏ ਹੋਏ ਸੋਚੀ ਪੈ ਗਏ। ਐਡੀ ਬਰੀਕੀ ਨਾਲ ਦੀਵਨ ਤੋਰਿਆ ਬਾਬਾ ਜੀ ਨੇ, ਕਮਾਲ।
ਬੋਲਦੇ ਨਹੀਂ ਦੀਪ ਸਿੰਘ ਜੀ ਸ਼ਸਤਰ ਚਲਾਉਣੇ ਆਉਂਦੇ ਐ? ਬਾਬਾ ਜੀ ਕਹਿੰਦੇ ਕਹੀਏ ਕੀ, ਜੇ ਕਹਿੰਦੇ ਆਉਂਦੇ ਐ ਤੇ ਹਉਮੈ ਐ, ਨਹੀਂ ਆਉਂਦੇ ਤੇ ਝੂਠ। ਜਿਹੜਾ ਜਵਾਬ ਦਿੱਤਾ ਤੁਸੀਂ ਜੈਕਾਰਾ ਦੇਣਾ ਸੁਣਨ ਤੋਂ ਬਾਅਦ। ਬਾਬਾ ਜੀ ਦੇ ਇੰਜ ਹੱਥ ਜੁੜ ਗਏ। ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ, ਸੱਚੇ ਪਾਤਸ਼ਾਹ ਸ਼ਸਤਰ ਚਲਾਉਣੇ ਤੇ ਆਉਂਦੇ ਨੇ, ਪਰ ਜਿਹੋ ਜਿਹੇ ਤੁਸੀਂ ਆਪਣੇ ਗੁਰਸਿੱਖਾਂ ਨੂੰ ਸਿਖਾਏ ਆ ਨਾ, ਇਹੋ ਜਿਹੇ ਨਹੀਂ ਆਉਂਦੇ, ਆਪਣੇ ਗੁਰਸਿੱਖਾਂ ਵਰਗੇ ਸ਼ਸਤਰ ਮੈਨੂੰ ਵੀ ਸਿਖਾ ਦਿਓ। ਹਾਏ ਹਾਏ, ਦੇਖੋ ਇਹ ਵੀ ਕਹਿਤਾ ਆਉਂਦੇ ਆ, ਪਰ ਤੁਹਾਡੇ ਗੁਰਸਿੱਖਾਂ ਵਰਗੇ ਨਹੀਂ ਆਉਂਦੇ। ਆਪਣੇ ਗੁਰਸਿੱਖਾਂ ਵਰਗੇ ਸ਼ਸਤਰ ਚਲਾਉਣੇ ਮੇਰੀ ਵੀ ਝੋਲੀ 'ਚ ਪਾ ਦਿਓ। ਗੱਜ ਕੇ ਆਖੋ ਸਤਿਨਾਮ। ਗੁਰੂ ਗੋਬਿੰਦ ਸਿੰਘ ਜੀ ਸਮਝ ਗਏ, ਇਹ ਪਤਾ ਨਹੀਂ ਕਿੰਨੀਆਂ ਵੱਡੀਆਂ ਸੇਵਾਵਾਂ ਕਰੇਗਾ ਇਹ ਬਾਲਕ। ਆਖੋ ਸਤਿਨਾਮ। ਐਡੀ ਜੁਗਤੀ, ਇਹ ਵੀ ਨਹੀਂ ਕਿ ਆਉਂਦੇ ਹਉਮੈ ਨਹੀਂ, ਤੁਹਾਡੇ ਗੁਰਸਿੱਖਾਂ ਵਰਗੇ ਨਹੀਂ ਆਉਂਦੇ, ਕਿਰਪਾ ਕਰੋ। ਤੋ ਜਿੰਨੇ ਮਾਈ ਭਾਈ ਬੈਠੇ ਹੋ, ਬਾਬਾ ਜੀ ਦੇ ਗੁਣ ਗਾਈਏ, ਸਮਾਪਤੀ ਹੈ। ਤੇ ਹਾਂਜੀ, ਅੱਛਾ ਅੱਛਾ, ਇਹ ਟੈਲੀ ਭਾਈ ਨੇ ਰੁਕਾ ਭੇਜਿਆ ਵੀ ਆਸਟ੍ਰੇਲੀਆ ਵਿੱਚ ਵੀ ਬਾਬਾ ਦੀਪ ਸਿੰਘ ਜੀ ਦੇ ਨਾਂ ਦਾ ਗੁਰਦੁਆਰਾ ਜਿਹੜਾ ਹੁਣੇ ਥੋੜੇ ਸਾਲ ਹੋਏ ਨੇ ਜਾਂ ਕੁਝ ਮਹੀਨੇ ਹੋਏ ਨੇ ਬਣਿਆ। ਔਰ ਤੁਸੀਂ ਵੇਖੋ, ਚਲੋ ਸਾਰੇ ਹੀ ਧੰਨ ਨੇ, ਬੇਅੰਤ ਰੌਣਕਾਂ। ਆਖੋ ਸਤਿਨਾਮ। ਬਾਬਾ ਜੀ ਦੇ ਨਾਂ ਜਿੱਥੇ ਆ ਗਏ, ਆਓ ਕੋਈ ਵਾਂਝਾ ਨਾ ਰਹੇ ਜੀ। ਤੁਸੀਂ ਤਾਂ ਸਾਰਿਆਂ ਗੁਣਾਂ ਦੇ ਵਿੱਚ ਪੂਰੇ, ਧੰਨ ਬਾਬਾ ਦੀਪ ਸਿੰਘ ਜੀ। ਤੁਸੀਂ ਤਾਂ
ਸਾਰਿਆਂ ਗੁਣਾਂ ਦੇ ਵਿੱਚ ਪੂਰੇ, ਧੰਨ ਬਾਬਾ ਦੀਪ ਸਿੰਘ ਜੀ।
ਭੈਣਾਂ ਬੋਲੋ, ਤੁਸੀਂ ਤਾਂ ਸਾਰੇ ਧੰਨ ਬਾਬਾ, ਤੁਸੀਂ ਤਾਂ ਸਾਰਿਆਂ
ਗੁਣਾਂ ਦੇ ਵਿੱਚ ਪੂਰੇ, ਧੰਨ ਬਾਬਾ ਦੀਪ ਸਿੰਘ ਜੀ।
ਬੋਲੋ ਜੀ। ਹੂੰ। ਮੇਰੇ ਲਾਲਣ ਕੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸਾਰੀਆਂ ਭੈਣਾਂ ਸੰਤਨ ਆਹਾ ਬ੍ਰਹਮ ਮਹੇਸ਼ ਸਿੱਧ ਮੁਨਿੰਦਰਾ ਭਗਤ ਦਾਨ ਜਸ ਮੰਗੀ, ਜੋ ਗਿਆਨ ਧਿਆਨ ਸ਼ੇਖ ਨਾਗੇ ਸਗਲ ਜਪੇ ਤਰੰਗੀ। ਕਹੋ ਨਾਨਕ ਸੰਤਨ ਬਲਿਹਾਰੇ, ਬਾਬਾ ਦੀਪ ਸਿੰਘ ਜੀ ਕਹੋ ਨਾਨਕ ਸੰਤਨ ਬਲਿਹਾਰੇ। ਜੋ ਪ੍ਰਭ ਕੇ ਸਦ ਸੰਗੀ, ਜੋ ਪ੍ਰਭ ਕੇ ਸਦ ਸੰਗੀ, ਤੁਸੀਂ ਤਾਂ ਸਾਰੇ
ਗੁਣਾਂ ਦੇ ਵਿੱਚ ਪੂਰੇ, ਧੰਨ ਬਾਬਾ ਦੀਪ ਸਿੰਘ
ਸਾਰੀਆਂ ਭੈਣਾਂ, ਤੁਸੀਂ ਤਾਂ ਸਿੰਘ ਜੀ। ਭਾਈ।